ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਅਮਨਪ੍ਰੀਤ ਕੌਰ। ਸਿਵਲ ਰੱਖਿਆ ਸਿਰਫ ਇੱਕ ਸੇਵਾ ਨਹੀਂ ਹੈ, ਇੱਕ ਭਾਵਨਾ ਹੈ, ਇੱਕ ਪਵਿੱਤਰ ਜ਼ਿੰਮੇਵਾਰੀ ਹੈ। ਸਿਵਲ ਡਿਫੈਂਸ ਟ੍ਰੇਨਿੰਗ ਨਾਗਰਿਕਾਂ ਨੂੰ ਹੰਗਾਮੀ ਸਥਿਤੀ ਵਿੱਚ ਸਹੀ ਕਦਮ ਉਠਾਉਣ ਲਈ ਤਿਆਰ ਕਰਦੀ ਹੈ। ਦੇਸ਼ ਵਿੱਚ ਮੁਸ਼ਕਲ ਭਰੇ ਹਾਲਾਤ ਜਿਵੇਂ ਕਿ ਕੁਦਰਤੀ ਆਫਤਾਂ ਆਉਣਾ, ਜਿਸ ਵਿੱਚ ਭੂਚਾਲ, ਬਾਰਿਸ਼ ਤੇ ਹੜ੍ਹਾਂ ਦੇ ਨਾਲ-ਨਾਲ ਮਨੁੱਖ ਨਿਰਮਿਤ ਆਫਤਾਂ ਜਿਵੇਂ ਕਿ ਦਹਿਸ਼ਤਗਰਦ ਹਮਲੇ, ਅੱਗ ਲੱਗਣਾ, ਰਸਾਇਣਿਕ ਲੀਕੇਜ ਅਤੇ ਇਸ ਦੇ ਨਾਲ-ਨਾਲ ਜੰਗ ਦੀ ਸੰਭਾਵਨਾ, ਜਿਸ ਵਿੱਚ ਹਵਾਈ ਹਮਲੇ, ਬੰਬ ਧਮਾਕੇ ਜਾਂ ਹੋਰ ਜੰਗੀ ਹਮਲਿਆਂ ਤੋਂ ਆਪਣਾ ਅਤੇ ਜਨਤਾ ਦਾ ਬਚਾਅ ਕੀਤਾ ਜਾ ਸਕੇ, ਸ਼ਾਮਿਲ ਨੇ। ਦੇਸ਼ ਦੇ ਵੱਖ-ਵੱਖ ਵਿੱਦਿਅਕ ਅਦਾਰਿਆਂ ਵਿੱਚ ਸਿਵਲ ਡਿਫੈਂਸ ਟ੍ਰੇਨਿੰਗ NSS ਅਤੇ NCC ਕੈਡਟਾਂ ਨੂੰ ਕਰਵਾਈ ਜਾਂਦੀ ਹੈ। ਇਸ ਦਾ ਮਕਸਦ ਵਿਦਿਆਰਥੀਆਂ ਵਿੱਚ ਸੇਵਾ ਪ੍ਰਵਿਰਤੀ, ਆਤਮ ਨਿਰਭਰਤਾ ਅਤੇ ਸਮਾਜਿਕ ਜ਼ਿੰਮੇਵਾਰੀ, ਅਨੁਸ਼ਾਸਨ, ਦੇਸ਼ ਪ੍ਰੇਮ ਦੀ ਭਾਵਨਾ ਨੂੰ ਜਗਾਉਣਾ ਹੁੰਦਾ ਹੈ। ਇਹਨਾਂ ਯੋਜਨਾਵਾਂ ਰਾਹੀਂ ਦੇਸ਼ ਨੇ ਆਪਣੇ ਮਕਸਦ ਵਿੱਚ ਕਾਫੀ ਹੱਦ ਤੱਕ ਸਫਲਤਾ ਪ੍ਰਾਪਤ ਕੀਤੀ ਹੈ। ਪੰਜਾਬ ਪਾਕਿਸਤਾਨ ਸਰਹੱਦ ਨਾਲ ਲੱਗਦਾ ਸੂਬਾ ਹੈ। ਹਮੇਸ਼ਾ ਤੋਂ ਹੀ ਕੌਮੀ ਸੁਰੱਖਿਆ ਅਤੇ ਹੰਗਾਮੀ ਪ੍ਰਬੰਧਨ ਦੇ ਮਾਮਲਿਆਂ ਵਿੱਚ ਕੇਂਦਰੀ ਭੂਮਿਕਾ ਨਿਭਾਉਂਦਾ ਆ ਰਿਹਾ ਹੈ। ਹਾਲੀਆ ਸਿਆਸੀ ਤਣਾਅ ਅਤੇ ਆਫਤਾਂ ਦੇ ਖਤਰੇ ਦੇ ਮੱਦੇਨਜ਼ਰ ਪੰਜਾਬ ਵਿੱਚ ਸਿਵਲ ਡਿਫੈਂਸ ਟ੍ਰੇਨਿੰਗ ਦੀ ਲੋੜ ਬਹੁਤ ਵੱਧ ਗਈ ਹੈ। ਸਿਵਲ ਡਿਫੈਂਸ ਡਿਪਾਰਟਮੈਂਟ ਜਲੰਧਰ ਤੋਂ ਸੁਪਰਡੈਂਟ ਧਰਮਿੰਦਰ ਸਿੰਘ ਨੇ ਨੌਜਵਾਨਾਂ ਲਈ ਸਿਵਲ ਡਿਫੈਂਸ ਟ੍ਰੇਨਿੰਗ ਦੀ ਮਹੱਤਤਾ ਬਾਰੇ ਦੱਸਦਿਆਂ ਹੋਇਆਂ ਕਿਹਾ।
ਸਿਵਲ ਡਿਫੈਂਸ ਡਿਪਾਰਟਮੈਂਟ 1962 ਵਿੱਚ ਇੰਡੋ ਚਾਈਨਾ ਵਾਰ ਤੋਂ ਬਾਅਦ ਐਗਜ਼ਿਸਟੈਂਸ ਵਿੱਚ ਆਇਆ, ਕਿਉਂ ਜੋ ਉਸ ਸਮੇਂ ਸੈਂਟਰਲ ਗਵਰਨਮੈਂਟ ਆਫ ਇੰਡੀਆ ਨੂੰ ਇਹ ਲੋੜ ਮਹਿਸੂਸ ਹੋਈ ਕਿ ਜਨਰਲ ਪਬਲਿਕ ਨੂੰ ਕਿਸੇ ਵੀ ਐਮਰਜੈਂਸੀ ਜਾਂ ਕਿਸੇ ਵੀ ਵਾਰ ਲਾਈਕ ਸਿਚੁਏਸ਼ਨ ਨੂੰ ਨਜਿੱਠਣ ਵਾਸਤੇ ਆਪਣੀ ਪੋਪੂਲੇਸ਼ਨ ਵਿੱਚੋਂ physically and mentally fit youth ਹੈ, ਉਹਨਾਂ ਨੂੰ ਆਪਣੇ ਨਾਲ ਜੋੜਿਆ ਜਾ ਸਕੇ, ਤਾਂ ਜੋ ਉਹ ਆਪਣੀ ਨੇਸ਼ਨ ਨੂੰ ਸਰਵ ਕਰ ਸਕਣ। ਸਿਵਲ ਡਿਫੈਂਸ ਹਰ ਤਰ੍ਹਾਂ ਨਾਲ ਅੱਜ ਦੇ ਯੂਥ ਨੂੰ ਕਿਸੇ ਵੀ ਤਰ੍ਹਾਂ ਦੇ ਨੈਚੁਰਲ ਡਿਜ਼ਾਸਟਰ, ਜਿਵੇਂ ਕਿ ਅਰਥਕੁਏਕ, ਫਲੱਡਸ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਐਮਰਜੈਂਸੀ ਜਾਂ ਜੰਗ ਦੇ ਦੌਰਾਨ ਇੱਕ ਇੰਪੋਰਟੈਂਟ ਰੋਲ ਪਲੇ ਕਰਨ ਲਈ ਜ਼ਰੂਰੀ ਟ੍ਰੇਨਿੰਗ ਪ੍ਰੋਗਰਾਮ ਆਰਗੇਨਾਈਜ਼ ਕਰਦੀ ਹੈ ਅਤੇ ਹਰ ਤਰੀਕੇ ਦੀ ਟ੍ਰੇਨਿੰਗ ਪ੍ਰੋਵਾਈਡ ਕਰਦੀ ਹੈ। ਇਸ ਦੇ ਨਾਲ ਹੀ ਸੈਂਟਰਲ ਗਵਰਨਮੈਂਟ ਨੌਜਵਾਨਾਂ ਨੂੰ ਹੋਰ ਜ਼ਿਆਦਾ ਉਤਸ਼ਾਹਿਤ ਤੇ ਪ੍ਰੇਰਿਤ ਕਰਨ ਵਾਸਤੇ ਰਿਵਾਰਡ ਅਤੇ ਮੈਡਲਸ ਵੀ ਪ੍ਰਦਾਨ ਕਰਦੀ ਹੈ। ਇਸ ਲਈ ਮੇਰੀ ਯੂਥ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਐਨਰੋਲਮੈਂਟ ਸਿਵਲ ਡਿਫੈਂਸ ਵਿੱਚ ਕਰਨ, ਤਾਂ ਜੋ ਉਹ ਹਰ ਤਰ੍ਹਾਂ ਦੀ ਐਮਰਜੈਂਸੀ ਸਿਚੁਏਸ਼ਨ ਵਿੱਚ ਨੇਸ਼ਨ ਨੂੰ ਸਰਵ ਕਰ ਸਕਣ ਅਤੇ ਆਪਣੀ ਇੱਕ ਅਹਿਮ ਭੂਮਿਕਾ ਨਿਭਾ ਸਕਣ। ਇਸ ਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਿਵਲ ਡਿਫੈਂਸ ਦਾ ਦਫ਼ਤਰ ਡਿਪਟੀ ਕਮਿਸ਼ਨਰ ਦਫ਼ਤਰ ਆਫਿਸ, DAC complex, gate number 1, Jalandhar ਵਿਖੇ ਹੈ। ਜੋ ਵੀ ਨੌਜਵਾਨ ਇਸ ਵਿੱਚ ਐਨਰੋਲਮੈਂਟ ਕਰਨਾ ਚਾਹੁੰਦਾ ਹੈ, ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਇਸ ਦਫ਼ਤਰ ਵਿਖੇ ਆਪਣੀ ਐਪਲੀਕੇਸ਼ਨ ਦੇ ਸਕਦਾ ਹੈ ਅਤੇ ਇਸ ਦੇ ਨਾਲ ਹੀ ਲੈਂਡਲਾਈਨ ਨੰਬਰ ਹੈ, ਇਸ ਨੂੰ ਨੋਟ ਕਰ ਲਿਆ ਜਾਵੇ, 2234279। ਜੋ ਵੀ ਕੋਈ ਜ਼ਰੂਰੀ ਸੂਚਨਾ ਪ੍ਰਾਪਤ ਕਰਨਾ ਚਾਹੁੰਦਾ ਹੈ, ਇਸ ਨੰਬਰ ਤੇ ਕਰਕੇ ਐਨਰੋਲਮੈਂਟ ਸੰਬੰਧੀ ਜਾਣਕਾਰੀ ਲੈ ਸਕਦਾ ਹੈ।
ਬੀਤੇ ਦਿਨ ਚੰਡੀਗੜ੍ਹ ਵਿੱਚ 3000 ਤੋਂ ਵੱਧ ਨੌਜਵਾਨਾਂ ਨੇ ਆਪਣੇ ਆਪ ਨੂੰ ਸਿਵਲ ਡਿਫੈਂਸ ਹੀਰੋਜ਼ ਵਜੋਂ ਆਪਣੀ ਰਜਿਸਟ੍ਰੇਸ਼ਨ ਕਰਵਾਈ ਸੀ। ਇਸ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਨਾ ਸਿਰਫ ਯੁੱਧ ਦੇ ਸਮੇਂ, ਸਗੋਂ ਕਿਸੇ ਹੋਰ ਆਪਦਾ ਦੇ ਸਮੇਂ ਸਿਵਲ ਡਿਫੈਂਸ ਵਲੰਟੀਅਰਾਂ ਵਜੋਂ ਸੇਵਾ ਕਰਨ ਦੇ ਅਟੁੱਟ ਇਰਾਦੇ ਨੂੰ ਦੁਹਰਾਇਆ ਏ। ਪੰਜਾਬ ਦੇ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਦੀ ਅਗਵਾਈ ਹੇਠ ਨੌਜਵਾਨ ਨਾਗਰਿਕ ਸਿਵਲ ਡਿਫੈਂਸ ਵਲੰਟੀਅਰਾਂ ਵਜੋਂ ਸੇਵਾ ਕਰਨ ਦੇ ਅਟੁੱਟ ਇਰਾਦੇ ਨਾਲ ਅੱਗੇ ਆਏ। ਰਾਜਪਾਲ ਨੇ ਸਾਰਿਆਂ ਨੂੰ ਯਾਦ ਦਿਵਾਇਆ ਕਿ ਜਿੱਥੇ ਸਾਡੇ ਬਹਾਦਰ ਸੈਨਿਕ ਸਾਡੀਆਂ ਸਰਹੱਦਾਂ ਦੀ ਰੱਖਿਆ ਕਰਦੇ ਹਨ, ਉੱਥੇ ਹੀ ਨਾਗਰਿਕ ਵਲੰਟੀਅਰਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਰਾਸ਼ਟਰ ਦੀ ਭਾਵਨਾ ਨੂੰ ਸਾਡੇ ਅੰਦਰ, ਸਾਡੀਆਂ ਗਲੀਆਂ ਵਿੱਚ, ਸਾਡੇ ਘਰਾਂ ਵਿੱਚ, ਸਾਡੇ ਆਂਢ ਗੁਆਂਢ ਵਿੱਚ ਸੁਰੱਖਿਅਤ ਕਰਨ। ਉਹਨਾਂ ਕਿਹਾ ਕਿ ਸਿਵਲ ਰੱਖਿਆ ਸਿਰਫ ਇੱਕ ਸੇਵਾ ਨਹੀਂ ਹੈ, ਇਹ ਇੱਕ ਭਾਵਨਾ ਹੈ, ਇੱਕ ਪਵਿੱਤਰ ਜ਼ਿੰਮੇਵਾਰੀ ਹੈ, ਮਾਤ ਭੂਮੀ ਦੇ ਸੱਦੇ ਤੇ ਖੜੇ ਹੋਣ ਦੀ ਸਹੁੰ ਹੈ। ਕਈਆਂ ਲਈ ਇਹ ਇੱਕ ਨਵਾਂ ਮੋੜ ਸੀ, ਇੱਕ ਅਜਿਹਾ ਪਲ ਜਦੋਂ ਇੱਕ ਨਾਗਰਿਕ ਹੋਣ ਦਾ ਡੂੰਘਾ ਅਰਥ ਪਤਾ ਲੱਗਾ। ਜਿਵੇਂ ਹੀ ਹਜ਼ਾਰਾਂ ਲੋਕਾਂ ਨੇ ਦਸਤਖਤ ਕੀਤੇ, ਉਹਨਾਂ ਦੀਆਂ ਅੱਖਾਂ ਵਿੱਚ ਇੱਕ ਨਵਾਂ ਉਦੇਸ਼ ਦਿਖਾਈ ਦੇ ਰਿਹਾ ਸੀ, ਦੇਸ਼ ਪ੍ਰੇਮ ਦਾ ਉਦੇਸ਼। ਇਸੇ ਲਈ ਰਾਜਪਾਲ ਨੇ ਕਿਹਾ ਏ, ਸਿਵਲ ਰੱਖਿਆ ਸਿਰਫ ਇੱਕ ਸੇਵਾ ਨਹੀਂ ਹੈ, ਇੱਕ ਭਾਵਨਾ ਹੈ, ਇੱਕ ਪਵਿੱਤਰ ਜ਼ਿੰਮੇਵਾਰੀ ਹੈ। ਇਸ ਦੇ ਨਾਲ ਹੀ ਹਫ਼ਤਾਵਾਰੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।